ਇਹ ਕੋਚ ਜੰਗ ਸਿੰਘ ਬਲਾਲੇ ਦਾ ਵਾ ਸੋ ਦੇਖਦੇ ਆਂ ਵੀਰੋ ਮੁਕਾਬਲਾ ਆ ਗਈ ਬਈ ਸੀਪੇ ਮੀਮਸੇ ਦਾ ਇਹ ਸੀਪਾ ਮੀਮਸਾ ਹੱਪ 25 ਸੈਕਿੰਡ 16 ਪੁਆਇੰਟ ਹੈ ਬਾਜੀ ਸਮਾ 25 16 ਇਹ ਬਾਜੀ ਧਰੋ ਦੌਧਰ ਇਹ ਯਾਦੀ ਵਜੀਰਾਬਾ ਜੰਗ ਸਿੰਘ ਬੜਾਲਾ ਤੋਤਾ ਗੁਜਰਾਲ ਸੀਪਾ ਮੀਂਸਾ ਇਹ ਬਾਜੀ ਕਰਨ ਹੁਣਾ ਦਾ ਪੰਬਾ ਪਿਆਰਾ ਚਮਕੌਰ ਸਿੰਘ ਜੀ ਤੇ ਪਰਲੇ ਪਾਸੇ ਇਹ ਬਾਜੀ ਭੱਜਿਆ ਮੇਵਾ ਸਿੰਘ ਸਰਾਭਾ ਮਨਜੀਤ ਸਿੰਘ ਡੋਗਰ ਜਗਤਪੁਰਾ ਏ ਬਾਈ ਜੀ ਬੱbbi ਸੌਲੀ ਇਹ ਪਰਲੇ ਪਾਸੇ ਜਿਹੜਾ ਭੱਜਿਆ ਵਾ ਰਾਜੂ ਸਰਹਾਲਾ ਬੱbbi ਸੌਲੀ ਮਨਜੀਤ ਸਿੰਘ ਦੀ ਡੋਗਰ ਜਗਤਪੁਰ ਮੇਵਾ ਸਿੰਘ ਸਰਾਪਾ ਆ ਗਈ ਬਾਈ ਆ ਗਈ ਬਾਈ ਦਾ ਜੋਰ ਲੱਗੂਗਾ ਤਾਂ ਨਹੀਂ ਘਮਾਇਦਾ ਯਾਰ ਬਾਈ ਕੋਣ ਸੁਣ ਲਾ 25 ਸੈਕਿੰਡ 13 ਪੁਆਇੰਟ ਆ ਬਾਈ ਜੀ ਸਮਾਂ 25 13 ਇਹ ਬਾਈ ਜੀ ਰਾਜੂ ਸੰਦੌਰ ਅਮਰ ਸਿੰਘ ਸੰਦੌਰ ਕੈਪਟਨ ਸੰਦੌਰ ਜਿਹੜਾ ਪਰਲੇ ਪਾਸੇ ਭੱਜਿਆ ਵਾ ਇਹ ਸੰਦੌਰ ਮਲੇਰ ਕੋਟਲਾ ਰੇਕੋਟ ਰੋਡ ਤੇ ਪਿੰਡਾ ਸੰਦੌਰ ਅਮਰ ਸਿੰਘ ਦੇ ਪੁੱਤਾਂ ਦਾ ਭੱਜਿਆ ਸੰਦੌਰੀਆਂ ਦਾ ਤੇ ਜਿਹੜਾ ਉਰਲੇ ਪਾਸੇ ਕਾਲਾ ਭੱਜਿਆ ਇਹ ਪਿੰਡ ਜਸਪਾਲ ਬੰਗੜਾ ਮੁੰਡਾ ਗੁਰੀ ਗੁਰੀ ਆ ਲੋਕ ਗੁਰੀ ਗੁਰੀ ਕਹਿੰਦੇ ਆ ਇਹ ਜਸਪਾਲ ਬੰਗਰ ਵਾਲੇ ਗੁਰੀ ਦਾ ਭੱਜਿਆ ਗੋਗੀ ਹਰਨਾਮਪੁਰੇ ਦਾ ਜਿਹੜਾ ਕਾਲਾ ਬੱਛਾ ਔਰਨੇ ਪਾਸੇ ਬੌਧਰ ਦੇ ਖੇਡ ਮੇਲੇ ਤੇ ਭੱਜਿਆ ਤੇ ਦੇਖਦੇ ਆ ਬਾਜੀ ਹੁਣ ਗੱਲ ਕਿੱਥੇ ਜੁੜਦੀ ਆ ਕਿੱਥੇ ਕਹਾਣੀ ਖੇੜਦੀ ਆ ਹੋ ਜਾ ਸਰ ਤੇ ਕਿਰਾ ਆ ਗਈ ਬਈ ਦੇਖਦੇ ਆ ਖੜਕਾ ਤੜਕਾ ਬਾਜੀ ਭੱਜ ਕੇ ਭੱਜ ਕੇ ਭੱਜ ਕੇ ਇੱਥੇ ਆ ਜਾ ਤੁਸੀਂ ਉਹ ਛੋਟੇ ਵੀਰ ਕਿੱਥੇ ਖੜ ਗਏ 25 ਸੈਕਿੰਡ 09 ਪੁਆਇੰਟ ਆ ਬਾਈ ਜੀ ਸਮਾਇਦਾ 25 ਸੈਕਿੰਡ 09 ਪੁਆਇੰਟ ਇਹਦਾ ਬਾਈ ਜੀ ਸਮਾ ਇਹ ਭੱਜ ਗਿਆ ਬਾਈ ਜੀ ਜੱਗੀ ਇਹ ਜਿੱਥੇ ਜੱਗੀ ਹੋਣੀ ਖਲੀਫਾ ਇਹ ਬਾਈ ਜੀ ਜੱਗੀ ਭਾਮੀ ਆ ਤੇ ਨਾਲ ਹੀ ਬਾਈ ਜੀ ਧਰੂ ਦੌਧਰ ਯਾਦੀ ਬਜ਼ੀराबाद ਇਹ ਬਾਈ ਜੀ ਤਾਰੀ ਹੋਣੀ ਚਮਕੌਰ ਹੋਣੀ ਪਰਲੇ ਪਾਸੇ ਜਿਹੜਾ ਕਮਲ ਹੋਣਾ ਦਾ ਬਾਈ ਜੀ ਇਹ ਬੌਧਰ ਵਾਲੇ ਧਰੂ ਉਹਨਾਂ ਦਾ ਗਰਮੀਤ ਉਹਨਾਂ ਦਾ ਭੱਜ ਗਿਆ ਇਹ ਜੱਗੀ ਭਾਮੀ ਵਾਲੇ ਦਾ ਖਲੀਫਾ ਭੱਜ ਗਿਆ ਬਾਈ ਜੀ ਜਿਹੜਾ ਉਰਲੇ ਪਾਸੇ ਭੱਜਿਆ ਇਹ ਖਲੀਫਾ ਭੱਜ ਗਿਆ ਤੇ ਦੇਖਦੇ ਹਾਂ ਹੁਣ ਟੱਕਰ ਬਾਈ ਮੁਕਾਬਲਾ ਕਿੱਥੇ ਸ਼ੁਰੂ ਹੁੰਦਾ ਤੇ ਸ਼ੁਰੂ ਪਹਿਲੀ ਗੱਡੀ ਆ ਗਈ ਬਈ ਹੱਪ 25 ਸੈਕਿੰਡ 03 ਪੁਆਇੰਟ ਆ ਬਾਈ ਜੀ ਸਮਾਂ 25 ਸੈਕਿੰਡ 03 ਪੁਆਇੰਟ ਆ ਬਾਈ ਜੀ ਸਮਾਂ ਇਹ ਬਾਈ ਜੀ ਪੰਜਾਬ ਦਾ ਚੈਂਪੀਅਨ ਜੱਟ ਭੱਜ ਗਿਆ ਇਹ ਮਨਦੀਪ ਸਿੰਘ ਧਰੂ ਦੌਧਰ ਦਾ ਜਗਨੂ ਭੱਜ ਗਿਆ ਜਗਨੂ ਗਰਮੀਤ ਦੌਧਰ ਚਮਕਾਉਰ ਦੌਧਰ ਮਾਮਾ ਪਿਆਰਾ ਦੌਧਰ ਯਾਦੀ ਸਰਪੰਚ ਵਜੀਰਾਬਾਦ ਇਹ ਕਮਲ ਹਮਾਂਜੂਪੁਰ ਕਨੇਡਾ ਇਹ ਬਾਜੀ ਯਾਦੀ ਹੁਣਾਂ ਦਾ ਕੋਚ ਜੰਗ ਸਿੰਘ ਬਲਾਲੇ ਦਾ ਜਿਹੜਾ ਪਰਲੇ ਪਾਸੇ ਭੱਜ ਗਿਆ ਤੇ ਔਰਲੇ ਪਾਸੇ ਰਾਸ਼ਟਰਪਤੀ ਭੱਜ ਗਿਆ ਮਹਿਰਨੇ ਵਾਲਿਆਂ ਦਾ ਉਹ ਬਿਆਨਤ ਹੁਣਾ ਦਾ ਮਹਿਰਨੇ ਵਾਲੇ ਦਾ ਸਤਬੰਤ ਹੁਣਾ ਦਾ ਨੰਬਰਦਾਰ ਨਾਇਬ ਸਿੰਘ ਜੀ ਰਾਮਪੁਰ ਦਾ ਇਹ ਮਹਿਰਨੇ ਵਾਲਾ ਰਾਸ਼ਟਰਪਤੀ ਭੱਜ ਗਿਆ ਤੇ ਪਰਲੇ ਪਾਸੇ ਮਨਦੀਪ ਸਿੰਘ ਧਰੂ ਦੌਧਰ ਦਾ ਜਗਨੂ ਭੱਜ ਗਿਆ ਜਗਨੂ ਦੇਖਦੇ ਆਂ ਭਾਈ ਜੀ ਕੌਣ ਟੱਕਰ ਦੰਦਾ ਵਾ ਹਜੇ ਗੱਲਾਂ ਸ਼ੁਰੂ ਹੋਈਆਂ ਨੇ ਪਹਿਲੀ ਸ਼ਿਪਤੀਆਂ ਤੇ ਗੱਡੀ ਪਹਿਲੀ ਸ਼ਰਦਾ ਵੀ ਅੱਜ ਭਾਣ ਜੇ ਨੇ ਸਿਖਰ ਕੀਤੀ ਹੋਈ ਆ ਤੇ ਜੀ ਨੇ ਪਿਛਲੇ ਸਾਲ ਇੱਕ ਨੰਬਰ ਆ ਗਈ ਭਾਈ ਕੀਤਾ ਸੀ ਹਜੇ 2 ਨੰਬਰ ਤੇ ਬੋਲਟ ਤੇ ਖੜਾ ਵਾ ਸੋ ਤੀਜੀ ਸ਼ਬਦੀ ਪਹਿਲੀ ਗੱਡੀ ਟਰੈਕ ਦੇ ਉੱਤੇ ਆ ਅੱਪ 2488 ਬੋਲ ਆ ਗਿਆ ਭਾਜੀ ਸਮਾ 24 ਸੈਕਿੰਡਾਂ 83 ਪੁਆਇੰਟ ਲੱਗ ਗਿਆ ਭਾਈ ਜੀ ਸਮਾਂ ਇਹ ਭੱਜ ਗਿਆ ਭਾਈ ਜੀ ਧਰੂ ਦੌਧਰ ਯਾਦੀ ਵਜੀਰਾਬਾਦ ਤਾਰੀ ਲੀਲਾ ਕਮਲ ਹਮਾਂਜੂਪੁਰ ਕੈਨੇਡਾ ਕੋਤਾ ਗੁਜਰਾਲ ਕੋਚ ਜੰਗ ਸਿੰਘ ਬਲਾਲਾ ਤੇ ਪਰਲੇ ਪਾਸੇ ਭਾਈ ਜੀ ਭੱਜ ਗਿਆ ਇਹ ਮਲਾਦ ਦੇ ਵਿੱਚ ਇਹ ਮਲਾਉਦ ਰੋੜੀਆਂ ਆਲਾ ਇਹ ਬੱbbi ਹੁਣ ਆਲਾ ਪਿਰਥੀ ਹੁਣ ਆਲਾ ਇਹ ਪਿਰਥੀ ਹੁਣੀ ਮਲਾਉਦ ਰੋੜੀਆਂ ਰਾਜ ਹੁਣੀ ਇਹ ਬਾਜੀ ਰਾਜ ਹੁਣਾ ਦਾ ਜਿਹੜਾ ਉੱਪਰਲੇ ਪਾਸੇ ਭੱਜਿਆ ਵਾ ਇਹ ਰਾਜ ਧੌਲ ਮਾਜਰੇ ਦਾ ਇਹ ਬੱbbi ਹੁਣੀ ਸੋਮਲ ਖੇੜੀ ਵਾਲਿਆਂ ਦਾ ਪਾਲ ਹੁਣਾ ਦਾ ਇਹ ਪਿਰਥੀ ਹੁਣਾ ਦਾ ਇਹ ਬਾਜੀ ਮਲਾਉਦ ਰੋੜੀਆਂ ਆਲਾ ਭੱਜ ਗਿਆ ਤੇ ਦੇਖਦੇ ਹਾਂ ਹੁਣ ਮੁਕਾਬਲਾ ਇਹ ਆ ਪਿੰਡ ਦੌਦਰ ਦਾ ਮੇਲਾ ਇਹ ਆ ਬੈਠੇ ਫੋਨ ਪੇ ਫਰਾਟੇ ਤੇ ਵੀਰੋ ਦੇਖਦੇ ਆ ਬਾਜੀ ਹੁਣ ਗੱਲ ਕਿੱਥੇ ਜੁੜਦੀ ਆ 24 ਸੈਕੰਡ 88 ਪੁਆਇੰਟ ਕੋਰਟ ਤੇ ਹੁਣ ਇਹ ਆ ਬੈਠਿਆ ਧਰੂਫ ਹੋਣੀ ਆਪਣਾ ਸਮਾ ਬਾਈ ਜੀ ਫੇਰ ਦੇਖਦਿਆਂ ਗੱਲ ਕਿੱਥੇ ਜੁੜਦੀ ਆ ਸਾਰੀ ਕਰੀਮ ਅੱਜ ਧਰੂ ਦੇ ਕੋਲੇ ਅੱਜ ਸਾਰੀ ਕਰੀਮ ਤੇ ਦੇਖਦਿਆਂ ਗੱਲ ਕਿੱਥੇ ਜੁੜਦੀ ਆ ਕਿੱਥੇ ਕਹਾਣੀ ਖੜਕਦੀ ਆ ਕਦੇ ਪੂਰੀ ਹੋਵੇ ਮੱਝ ਤਾਂ ਚਾਟੀ ਸ਼ਣਕਦੀ ਜੱਟੀ ਲਿਆਵੇ ਰੋਟੀ ਪੈਰੋ ਸ਼ਣਕਦੀ ਬੈਲਾਂ ਦੀ ਇੱਕ ਜੋੜੀ ਕੋਠੀ ਕਣਕ ਦੀ ਇਹ ਕੋਚ ਜੰਗ ਸਿੰਘ ਬਲਾਲੇ ਦਾ ਬਾ ਇਹ ਕੋਚ ਜੰਗ ਸਿੰਘ ਬਲਾਲੇ ਦਾ